ਹਾਰਵਰਡ ਯੂਨੀਵਰਸਿਟੀ ਦਾ ਮਾਮਲਾ ਕੱਲ੍ਹ ਆਪਾਂ ਬਹੁਤ ਵਿਸਥਾਰ ਦੇ ਵਿੱਚ ਚਰਚਾ ਚ ਕੀਤਾ ਸੀ। ਉਹਦੇ ਵਿੱਚ ਇੱਕ ਫੈਡਰਲ ਜੱਜ ਨੇ ਜਿਹੜੇ ਇਹਨੂੰ ਰੋਕ ਦਿੱਤਾ। ਇੱਕ ਜੱਜ ਮੈਸਾਚਿਊਸੀ ਦੇ ਵਿੱਚ, ਉਹਨਾਂ ਨੇ ਵਕਤੀ ਤੌਰ ਦੇ ਉੱਤੇ ਸਰਕਾਰ ਨੂੰ ਹਾਰਵਰਡ ਦੀ ਜਿਹੜਾ ਉਹਨਾਂ ਦਾ right to enroll international student ਸੀ, ਉਹਦੇ ਉੱਤੇ ਉਹਨਾਂ ਨੇ ਰੋਕ ਲਾ ਦਿੱਤੀ ਹੈ ਤੇ ਹੁਣ ਮਤਲਬ ਉਹ ਜਿਹੜਾ ਸਕੂਲ ਆ ਫਾਈਟ ਕਰ ਸਕਦਾ। ਜਿਹੜਾ ਕੱਲ੍ਹ ਆਪਾਂ ਮਾਮਲਾ ਸਾਂਝਾ ਕੀਤਾ ਸੀ ਤੁਹਾਡੇ ਨਾਲ, ਹਾਰਵਰਡ ਯੂਨੀਵਰਸਿਟੀ ਦੇ ਵਿੱਚ ਰਾਸ਼ਟਰਪਤੀ ਟਰੰਪ ਜਾਂ ਜਿਹੜੇ, ਮਾਫੀ ਚਾਹੁੰਦੇ ਆ, ਜਿਹੜਾ ਇਹਨਾਂ ਨੇ ਕਹਿ ਦਿੱਤਾ ਸੀ ਕਿ ਅਸੀਂ ਇਹਨੂੰ ਰੋਕ ਰਹੇ ਹਾਂ ਕਿ ਹਾਰਵਰਡ ਯੂਨੀਵਰਸਿਟੀ ਕੋਈ ਵੀ ਅੰਤਰਰਾਸ਼ਟਰੀ ਸਟੂਡੈਂਟ ਐਨਰੋਲ ਨਹੀਂ ਕਰ ਸਕਦੀ ਤੇ ਜਿਹੜੇ ਹੈਗੇ ਆ ਇਹਨਾਂ ਨੂੰ ਕਿਸੇ ਹੋਰ ਸਕੂਲ ਦੇ ਵਿੱਚ ਭੇਜਿਆ ਜਾਊ, ਕਿਉਂਕਿ ਇਹ ਇਸ ਗੱਲ ਦੇ ਵਿੱਚ ਫੇਲ ਹੋ ਗਏ ਕਿ ਆਪਣੇ ਸਟੂਡੈਂਟਸ ਨੂੰ ਕਾਬੂ 'ਚ ਰੱਖ ਸਕਣ ਤਾਂ ਕਿ ਅਮਰੀਕਾ ਦੀਆਂ ਪਾਲਿਸੀ ਦੇ ਉਲਟ ਜਾ ਕੇ ਇਹ ਕਿਸੇ ਵਿਰੋਧੀ ਦੇਸ਼ ਜਾਂ ਵਿਰੋਧੀ ਅੱਤਵਾਦੀ ਗਰੁੱਪ ਦੇ ਹੱਕ ਦੇ ਵਿੱਚ ਨਾਅਰੇ ਨਾ ਲਾਉਣ। ਹੁਣ ਅੱਜ ਖਬਰ ਇਹ ਆ ਕਿ ਮੈਸਾਚੂਸੀ ਦੇ ਇੱਕ ਜੱਜ ਨੇ ਕਿਹਾ ਵੀ ਨਹੀਂ, ਉਸ ਫੈਸਲੇ ਤੇ ਰੋਕ ਲਾਤੀ ਆ ਜਿਸ ਫੈਸਲੇ ਦੇ ਤਹਿਤ ਇਹਨਾਂ ਨੂੰ ਇੰਟਰਨੈਸ਼ਨਲ ਸਟੂਡੈਂਟ ਲਿਆਉਣ ਤੋਂ ਰੋਕਿਆ ਗਿਆ ਸੀ। ਜਿਹੜਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਆ, ਉਹਨਾਂ ਨੇ ਹਾਰਵਰਡ ਨੂੰ ਦੱਸਿਆ ਸੀ ਕਿ ਇਹਨਾਂ ਦੀ ਪਰਮਿਸ਼ਨ ਜਿਹੜੀ ਆ, ਜਿਹੜੀ ਉਹਨੂੰ ਰਿਵੋਕ ਕੀਤਾ ਗਿਆ ਆ ਤੇ ਹਜ਼ਾਰਾਂ ਸਟੂਡੈਂਟ ਇਸ ਵੇਲੇ ਰਿਸਕ ਦੇ ਉੱਤੇ ਚਲੇ ਗਏ ਸੀ। ਹੁਣ ਉਹਦੇ ਉੱਤੇ ਵਕਤੀ ਤੌਰ ਦੇ ਉੱਤੇ ਰੋਕ ਲੱਗ ਗਈ ਆ, ਉਸ ਤੋਂ ਬਾਅਦ ਇਹ ਆਪਣਾ ਕੇਸ ਫਾਈਟ ਕਰਨਗੇ, ਇਹਨਾਂ ਕੋਲੇ ਸਮਾਂ ਆ ਤੇ ਉਹ ਬਾਅਦ ਦੇ ਵਿੱਚ ਫੈਸਲਾ ਜਿਹੜਾ ਕੀਤਾ ਜਾਊਗਾ। ਹਾਰਵਰਡ ਨੇ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਸੂ ਕੀਤਾ ਸੀ, ਸੂ ਕੀਤਾ ਆ ਹੁਣ ਇਸ ਮਾਮਲੇ ਦੇ ਵਿੱਚ ਕਿ ਜਿਹੜੀ ਇਹ ਰੈਵੋਕੇਸ਼ਨ ਹੈਗੀ ਆ, ਰਿਵੋਕੇਸ਼ਨ ਆ ਇਹਨਾਂ ਦੀ, ਇਹ ਗੈਰ ਕਾਨੂੰਨੀ ਆ ਤੇ ਅਨਫੇਅਰ ਆ ਤੇ ਇਹ ਪੋਲੀਟੀਕਲੀ ਮੋਟੀਵੇਟਡ ਆ, ਰਾਜਨੀਤਿਕ ਤੌਰ ਤੇ ਇਹ ਮੋਟੀਵੇਟਡ ਆ। 7000 ਸਟੂਡੈਂਟ ਇਸ ਵੇਲੇ ਰਿਸਕ ਦੇ ਉੱਤੇ ਨੇ। ਇੱਕ ਤਾਂ ਬਾਹਰਲੇ ਉਹ ਸਾਰਿਆਂ ਨੂੰ ਖਤਰਾ, ਜਿਹੜੇ ਇੱਥੇ ਆਉਣਾ ਚਾਹੁੰਦੇ ਸੀ ਉਹ ਨਹੀਂ ਆ ਸਕਦੇ। ਦੂਜਾ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੇ, ਜਿਹੜੇ ਇੱਥੇ ਹਾਰਵਰਡ ਦੇ ਵਿੱਚ ਸਕਾਲਰ ਹੈਗੇ ਨੇ, ਉਹਨਾਂ ਨੂੰ ਇਹ ਆ ਕਿ ਇਹ ਹੋ ਸਕਦਾ ਵੀ ਜਾਂ ਤੇ ਤੁਸੀਂ ਹੋਰ ਸਕੂਲ ਲੱਭੋ, ਜੇ ਨਹੀਂ ਲੱਗਦਾ ਤੇ ਫਿਰ ਤੁਸੀਂ ਅਮਰੀਕਾ ਛੱਡ ਕੇ ਜਾਓ। ਸੋ ਇਹਦਾ ਕਾਰਨ ਬਹੁਤ ਉਹਨਾਂ ਨੇ ਸਖਤ ਦਿੱਤਾ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ। ਕ੍ਰਿਸਟੀ ਨੋਇਮ, ਉਹਨਾਂ ਨੇ ਇਹ ਕਿਹਾ ਕਿ ਹਾਰਵਰਡ ਨੇ ਐਂਟੀ ਅਮਰੀਕਨ ਪ੍ਰੋ ਟੈਰਰਿਸਟ ਜਿਹੜੇ ਫੋਰਨਰਸ ਨੇ ਉਹਨਾਂ ਨੂੰ ਆਪਣੇ ਕੈਂਪਸ ਦੇ ਵਿੱਚ ਜਿਹੜਾ ਇਹ ਪ੍ਰਦਰਸ਼ਨ ਤੇ ਇਹ ਸਾਰਾ ਕੁਝ ਕੰਮ ਕਰਨ ਦਾ ਅਲਾਉ ਕੀਤਾ। ਸਾਫ਼ ਤੌਰ ਦੇ ਉੱਤੇ ਵੀ ਧਰਨੇ ਪ੍ਰਦਰਸ਼ਨ ਜਿਹੜੀ ਜਾਂ ਮਤਲਬ ਜਿਹੜੀ ਮਤਲਬ ਇੱਥੇ ਤੱਕ ਉਹਨਾਂ ਨੇ ਧਰਨੇ ਪ੍ਰਦਰਸ਼ਨ ਕਿਹਦਾ ਕੰਮ ਹੁੰਦਾ? ਧਰਨੇ ਪ੍ਰਦਰਸ਼ਨ ਕਾਮਰੇਡ ਕਰਦੇ ਹੁੰਦੇ, ਕਮਿਊਨਿਸਟ ਕਰਦੇ ਆ। ਇੱਥੇ ਵੀ ਸਰਕਾਰ ਨੇ ਕਿਹਾ ਵੀ ਤੁਹਾਡੀ ਜਿਹੜੀ ਸਾਂਝ ਆ, ਮਤਲਬ ਸਿੱਧਾ ਸਿੱਧਾ ਬਹੁਤ ਸਖਤ ਇਲਜ਼ਾਮ ਆ ਇਹ ਹਾਰਵਰਡ ਯੂਨੀਵਰਸਿਟੀ ਦੇ ਉੱਤੇ ਵੀ ਤੁਹਾਡੀ ਯੂਨੀਵਰਸਿਟੀ ਜਿਹੜੀ ਚੀਨ ਦੇ ਕਾਮਰੇਡ ਆ ਉਹਨਾਂ ਨਾਲ ਰਲ ਕੇ ਕੰਮ ਕਰ ਰਹੀ ਆ।
ਕਿ ਤੁਹਾਡੀ ਅਸੀਂ ਜਿਹਨੂੰ ਕਹਿ ਰਹੇ ਹਾਂ, ਜਿਹਨੂੰ ਅਮਰੀਕਾ ਦੀ ਸਰਕਾਰ ਕਹਿ ਰਹੀ ਵੀ ਆਹ ਫਲਾਣੀ ਫਲਾਣੀ ਜਥੇਬੰਦੀ ਅੱਤਵਾਦੀ ਜਥੇਬੰਦੀ ਹੈ ਜਾਂ ਆਹ ਗਲਤ ਲੋਕ ਨੇ, ਅਸੀਂ ਇਹਨਾਂ ਨੂੰ ਸਹਿਮਤ ਨਹੀਂ, ਸਾਡੇ ਨਾਲ ਸਹਿਮਤ ਨਹੀਂ, ਤੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਦੇ ਹੱਕ ਦੇ ਵਿੱਚ ਪ੍ਰਦਰਸ਼ਨ ਕਰ ਰਹੇ ਹੋ। ਮਤਲਬ ਸਿੱਧਾ ਹੈ, ਤੁਹਾਡੀ ਵਿਚਾਰਧਾਰਾ ਕੋਈ ਵੀ ਹੋ ਸਕਦੀ ਹੈ, ਪਰ ਜਿਹਨੂੰ ਇੱਕ ਰਾਸ਼ਟਰੀ ਤੌਰ ਦੇ ਉੱਤੇ ਦੇਸ਼ ਡਿਕਲੇਅਰ ਕਰ ਦਿੰਦਾ ਕਿ ਆਹ ਟੈਰਰਿਸਟ ਗਰੁੱਪ ਆ, ਜੇ ਤੁਸੀਂ ਫੇਰ ਵੀ ਉਹਨਾਂ ਦੇ ਹੱਕ ਦੀ ਗੱਲ ਕਰਦੇ ਹੋ ਤਾਂ ਕਿਸੇ ਹੋਰ ਦੇਸ਼ 'ਚ ਤੁਸੀਂ ਸਹੀ ਹੋ ਸਕਦੇ ਹੋ, ਉਸ ਦੇਸ਼ ਦੇ ਵਿੱਚ ਤੁਹਾਡੇ ਲਈ ਇਹ ਗਲਤ ਆ। ਤੇ ਇਹੀ ਗੱਲ ਉਹਨਾਂ ਨੇ ਇਹਨਾਂ ਨੂੰ ਕਹੀ ਆ ਵੀ ਤੁਸੀਂ ਜੇ ਅਮਰੀਕਾ ਦੇ ਵਿੱਚੋਂ ਤੇ ਇੱਥੋਂ ਦੇ ਹਿਸਾਬ ਨਾਲ ਤੁਹਾਨੂੰ ਗੱਲ ਕਰਨੀ ਪਊਗੀ। ਸੋ ਹੁਣ ਹਾਰਵਰਡ ਯੂਨੀਵਰਸਿਟੀ ਜਿਹੜੀ ਆ ਉਹ ਮਤਲਬ ਫ੍ਰੀ ਸਪੀਚ ਦੀ ਗੱਲ ਕਰਦੇ ਕਿ ਸਾਡੇ ਕੋਲੇ ਆਜ਼ਾਦੀ ਆ, ਕਿਸੇ ਕੋਲ ਵੀ ਕੋਈ ਵੀ ਗੱਲਬਾਤ ਕਹਿ ਸਕਦੇ ਆ। ਸੋ ਜਿਹੜੀ ਕਿਉਂਕਿ ਹਾਰਵਰਡ ਦੇ ਪ੍ਰੈਜ਼ੀਡੈਂਟ ਨੇ ਕਿਹਾ ਕਿ ਸਰਕਾਰ ਜਿਹੜੀ ਯੂਨੀਵਰਸਿਟੀ ਨੂੰ ਸਜ਼ਾ ਇਸ ਕਰਕੇ ਦੇ ਰਹੀ ਆ ਕਿਉਂਕਿ ਅਸੀਂ ਆਪਣੇ ਪ੍ਰੋਫੈਸਰਾਂ ਦੇ ਉੱਤੇ, ਵਿਦਿਆਰਥੀਆਂ ਦੇ ਉੱਤੇ ਜਾਂ ਕੀ ਪੜ੍ਹਾਉਣਾ ਕਰਿਕੂਲਮ ਦੇ ਉੱਤੇ ਜੋ ਸਰਕਾਰ ਕੰਟਰੋਲ ਕਰਨਾ ਚਾਹੁੰਦੀ ਸੀ ਅਸੀਂ ਕਰ ਨਹੀਂ ਦਿੱਤਾ, ਵੀ ਅਸੀਂ ਆਪਣੇ ਹਿਸਾਬ ਨਾਲ ਚੱਲਦੇ ਹਾਂ, ਇਸ ਕਰਕੇ ਸਾਨੂੰ ਉਹਦੀ ਸਜ਼ਾ ਦਿੱਤੀ ਜਾ ਰਹੀ ਆ। ਹੁਣ ਹਾਰਵਰਡ ਨੇ ਇਹ ਕਿਹਾ ਆ ਕਿ ਜਿਹੜੀ ਡਿਪਾਰਟਮੈਂਟ ਹੋਮਲੈਂਡ ਸਿਕਿਉਰਿਟੀ ਆ, ਇਹਨਾਂ ਨੇ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਪ੍ਰੋਪਰ ਪ੍ਰੋਸੀਜਰ ਜਾਂ ਕਾਨੂੰਨੀ ਜਿਹੜਾ ਉਹ ਫੋਲੋ ਨਹੀਂ ਕੀਤਾ ਤੇ ਜਿਹੜੇ ਸਕੂਲ ਆ ਉਹਨਾਂ ਦੀ ਸਰਟੀਫਿਕੇਸ਼ਨ ਦੇ ਲਈ ਤੇ ਪ੍ਰੋਪਰ ਉਹਨਾਂ ਨੂੰ ਨੋਟਿਸ ਜਾਂ ਉਹਨਾਂ ਦੀ ਜੁਰਿਸਡਿਕਸ਼ਨ ਦੇ ਵਿੱਚ ਇਹ ਹੈ ਨਹੀਂਗਾ। ਸੋ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਚਾਹੁੰਦੇ ਆ ਕਿ ਹਾਰਵਰਡ ਨੂੰ ਕਿ 5 ਸਾਲ ਜਿਹੜੇ ਸਟੂਡੈਂਟਸ ਦਾ ਰੈਕੋਰਡ ਆ ਉਹ ਦੱਸਿਆ ਜਾਵੇ ਤੇ ਉਹਦੇ ਉੱਤੇ ਅਗਲੀ ਕਾਰਵਾਈ ਕੀਤੀ ਜਾਵੇ। ਮਾਮਲਾ ਇਹ ਬਹੁਤ ਟੇਢਾ ਹੈ ਤੇ ਅੱਗੇ ਤੱਕ ਜਾ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।